ਮੈਂ Mhinder Kour, ਮਹਿਲਾ ਕਲੱਬ ਦੀ ਪ੍ਰਧਾਨ, ਮਹਾਲਕਸ਼ਮੀ ਦਿਵਸ ਤੇ ਸਾਰੀਆਂ ਭੈਣਾਂ ਨੂੰ ਅੱਜ ਵਧਾਈ ਦਿੰਦੀ ਹਾਂ। ਮੈਂ ਸਾਰੀਆਂ ਭੈਣਾਂ ਨੂੰ ਬੇਨਤੀ ਕਰਦੀ ਹਾਂ ਕਿ ਜੇਕਰ ਔਰਤਾਂ ਸਮਾਜ ਅੱਗੇ ਨਹੀਂ ਆਉਣਗੀਆਂ ਤਾਂ ਸਮਾਜ ਤਰੱਕੀ ਕਿਵੇਂ ਨਹੀਂ ਕਰ ਸਕਦਾ। ਜੇਕਰ ਸਮਾਜ ਨੂੰ ਉੱਨਤੀ ਦੀਆਂ ਲੀਹਾਂ ਤੇ ਲੈ ਕੇ ਜਾਣਾ ਹੈ ਤਾਂ ਅੱਜ ਦੇ ਮੌਕੇ ਤੇ ਔਰਤਾਂ ਨੂੰ ਮਰਦਾਂ ਦੇ ਬਰਾਬਰ ਮਾਨ ਸਨਮਾਨ ਦੇਣਾ ਬਹੁਤ ਜ਼ਰੂਰੀ ਬਣਦਾ ਹੈ। ਇੱਥੇ ਇਸੇ ਸੰਬੰਧ ਵਿੱਚ ਯੂਥ ਮਹਾਲਕਸ਼ਮੀ ਬਹੁਤ ਹੀ ਵੱਡਾ ਉਪਰਾਲਾ ਕਰ ਰਿਹਾ ਹੈ, ਤਾਂ ਅਸੀਂ ਸਾਰੇ ਹੀ ਮੈਂਬਰਾਂ ਦਾ ਧੰਨਵਾਦ ਕਰਦੇ ਹਾਂ ਤੇ ਸਾਰੀਆਂ ਮਹਿਲਾਵਾਂ ਨੂੰ ਅੱਜ ਦੇ ਮੌਕੇ ਤੇ ਵਧਾਈ ਦੇ ਰਹੇ ਹਾਂ। ਮੌਕੇ ਤੇ ਵਧਾਈ ਦੇ ਰਹੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜੇ ਇਹ ਤਰੀਕੇ ਨਾਲ ਸਮਾਜ ਨੂੰ ਸੰਭਾਲਣਗੀਆਂ ਤਾਂ ਹੀ ਇਹ ਦੇਸ਼ ਦੀ ਤਰੱਕੀ ਕਰ ਸਕਣਗੀਆਂ। ਅਸੀਂ ਚਾਹੁੰਦੇ ਹਾਂ ਕਿ ਸਮਾਜ ਵਿੱਚ ਔਰਤਾਂ ਦਾ ਰੁਤਬਾ ਦਿਨ ਪਰ ਦਿਨ ਮਾਨ ਸਨਮਾਨ ਵੱਧ ਜਾਵੇ ਤੇ ਅੱਜ ਦੇ ਮੌਕੇ ਮਹਿਲਾਵਾਂ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਬਹੁਤ ਬਹੁਤ ਧੰਨਵਾਦ। ਜੋ ਭੈਣੋ, ਆਪਾਂ ਮਹਿਲਾਵਾਂ ਬਹੁਤ ਅੱਗੇ ਜਾਣਾ ਹੈ, ਤਾਂ ਇਸ ਕਰਕੇ ਕਿਸੇ ਦਾ ਦੁੱਖ ਸੁੱਖ ਆ ਜਾਂ ਬੱਚੇ ਆ ਸਕੂਲਾਂ ਦੇ ਵਿੱਚ ਆ, ਕੋਈ ਵੀ ਸਾਂਝਾ, ਕੋਈ ਗਰੀਬ ਗੁਰਬਾ ਆ, ਹਰ ਇੱਕ ਦੇ ਨਾਲ ਖੜਾਂਗੇ। ਇਦੂੰ ਵੱਡਾ ਕੋਈ ਪੁੰਨ ਨਹੀਂ। ਜੇ ਆਪਾਂ ਕਹਿੰਦੇ ਵੀ ਗੁਰਦੁਆਰੇ ਜਾ ਕੇ ਆਪਣੇ ਪੁੰਨ ਪਾਪ ਲਹਿੰਦੇ, ਨਹੀਂ ਲਹਿੰਦੇ। ਆਪਣੇ ਉਦੋਂ ਲਹਿੰਦੇ ਆ ਜਦੋਂ ਆਪਾਂ ਕਿਸੇ ਗਰੀਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਗਰੀਬ ਨਾਲ ਦੁੱਖ ਸੁੱਖ ਕਰ ਲਾ ਤਾਂ ਉਹਦਾ ਇੰਨਾ ਕੁ ਮਨ ਸ਼ਾਂਤ ਹੋ ਜਾਂਦਾ ਕਿ ਅੱਜ ਮੇਰੇ ਨਾਲ ਖੜ ਗਿਆ ਇਹ। ਇਸ ਕਰਕੇ ਵੀ ਜਿੰਨਾ ਵੀ ਕਿਸੇ ਦਾ ਹੈਲਪ ਹੋ ਸਕੇ ਓਨੀ ਹੈਲਪ ਕਰੋ, ਆਪਦੇ ਸਮਾਜ ਨੂੰ ਸੰਭਾਲੋ। ਕੋਈ ਬੋਲਣ ਦਾ ਜਾਣ ਦਾ ਕੋਈ ਇਹ ਨਹੀਂ ਗਾ ਮੈਂ ਨਹੀਂ, ਮੈਂ 17 ਸਾਲ ਨੌਕਰੀ ਸਮਾਜ ਸੇਵਾ ਵਰਕਰ ਦੀ ਕੀਤੀ ਆ, ਤੁਹਾਡੇ ਨਾਲ ਕੀਤੀ ਆ, ਤੁਹਾਡੇ ਸਹਿਯੋਗ ਦੇ ਨਾਲ ਕੀਤੀ ਆ, ਤੁਸੀਂ ਕੀਤੀ ਆ, ਮੈਂ ਨਹੀਂ ਕੀਤੀ ਗੀ। ਕਿਉਂਕਿ ਜੇ ਤੁਹਾਡਾ ਸਾਥ ਸੀ ਤਾਂ ਮੈਂ ਕੀਤੀ ਆ। ਮੈਂ ਹੁਣ ਵੀ ਇਹ ਚਾਹੁੰਦੀ ਆ ਕਿ ਮੇਰਾ ਪਬਲਿਕ ਬਿਨਾਂ ਜੀ ਨਹੀਂ ਲੱਗਦਾ, ਮੇਰਾ ਤੁਹਾਡੇ ਬਿਨਾਂ ਜੀ ਨਹੀਂ ਲੱਗਦਾ ਗਾ ਕਿ ਮੈਂ ਜਿਹੜੀ ਇਹ ਮਹਿਲਾ ਮੰਡਲ ਵਿੰਗ ਦੀ ਯੂਥ ਪ੍ਰਧਾਨ ਬਣਦੀ ਆ, ਇਸ ਕਰਕੇ ਬਣੀ ਆ ਵੀ ਕਿਸੇ ਗਰੀਬ ਗੁਰਬੇ ਦੇ ਮੈਂ ਕੰਮ ਆ ਸਕਾਂ। ਮੈਂ ਗਰੀਬਾਂ ਨਾਲ ਖੜੀ ਆ ਤੇ ਗਰੀਬਾਂ ਨਾਲ ਹੀ ਖੜੂੰਗੀ।
ਬੋਲੇ ਸੋ ਨਿਹਾਲ।
ਹੋਰ ਜੋ ਮੈਥੋਂ ਸਰਦਾ ਮੈਂ ਬੱਚਿਆਂ ਨੂੰ ਸਨਮਾਨਿਤ ਕਰੂੰਗੀ ਤੇ ਗਰਭਵਤੀ ਔਰਤਾਂ ਨੂੰ ਮੈਂ ਜੋ ਮੈਥੋਂ ਸਰਿਆ ਮੈਂ ਉਹਨਾਂ ਨੂੰ ਸਨਮਾਨਿਤ ਇਹਨਾਂ ਨੂੰ ਕਰੂੰਗੀ।
ਗਰਭਵਤੀ ਔਰਤਾਂ ਮੂਹਰੇ ਆ ਜਾਣ।
ਆਧਾਰ ਕਾਰਡ ਦੇ।
ਆ ਜਾ ਬੇਟਾ।
ਦੀਦੀ, ਦੀਦੀ।
ਆ ਜਾ ਕੁੜੀ, ਆ ਜਾ। ਦੋ ਆ ਨਾ?
ਇੱਕ ਇੱਕ ਜਣਾ।
ਕੋਈ ਗੱਲ ਨੀ। ਆ ਜਾ, ਆ ਦੂਸਰਾ ਪਿਆ।
ਹੋਰ ਹੈ ਕੋਈ?
ਇੱਕ ਤੂੰ ਆ ਜਾ। ਉਹਨੂੰ ਦੇ। ਹੁਣ ਬੱਚੇ, ਤੁਸੀਂ ਖੜੇ ਹੋ ਜਾਓ ਪੁੱਤ, ਖੜੇ ਹੋ ਜਾਓ। ਉਹ ਪੈਨਸਲ ਆਏ ਵਿੱਚ ਵਿੱਚੋਂ ਕੱਢ ਕੇ ਛੋਟਿਆਂ ਨੂੰ ਪੈਨਸਲਾਂ ਦਿਆਂਗੇ, ਵੱਡਿਆਂ ਨੂੰ ਕਾਪੀਆਂ ਦੇ ਦਾਂਗੇ। ਜਿਹੜੇ ਵੱਡੇ ਆ ਉਹਨਾਂ ਨੂੰ, ਛੋਟਿਆਂ ਨੂੰ ਪੈਨਸਲਾਂ।
ਇੱਕ ਇੱਕ ਬੱਚਾ ਆ ਜਾਓ ਬੇਟਾ।
ਬਸ ਇੱਥੇ ਹੀ ਦੇ ਜਾਂਦੇ ਇਹਨਾਂ ਨੂੰ, ਇੱਥੇ ਹੀ ਦੇ ਜਾਂਦੇ ਇਹਨਾਂ ਨੂੰ।
ਸਾਰੇ
ਆ ਲੈ ਬੱਚੇ, ਪੈਨਸਲ ਦੇ। ਪਹਿਲਾਂ ਆਪਾਂ ਪੈਨਸਲਾਂ ਕੱਢੋ। ਆ ਲੈ ਬੇਟੇ।